ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤੇ ਸਾਡੇ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਵੀ ਤੁਹਾਡੇ ਤੱਕ ਪਹੁੰਚ ਜੂਗਾ, ਜੇ ਅਸੀਂ ਵੀ ਸਬਸਕ੍ਰਾਈਬ ਕਰਕੇ ਹਨਾ ਬੈਲ ਆਈਕਨ ਪ੍ਰੈਸ ਕਰਨ ਨੂੰ ਕਹਿਣੇ ਹੈਗੇ। ਜੇਕਰ ਤੁਸੀਂ ਇਕੱਲਾ ਸਬਸਕ੍ਰਾਈਬ ਕਰੋਗੇ ਤਾਂ ਸਾਡੇ ਜਿਹੜੇ ਡੇਲੀ ਅਪਲੋਡ ਕਰਦੇ ਵੀਡੀਓ, ਉਹ ਤੁਹਾਡਾ ਨੋਟੀਫਿਕੇਸ਼ਨ ਨਹੀਂ ਆਉਣਾ ਤੇ ਸਾਡੇ ਵੀਡੀਓ ਤੁਹਾਡੇ ਕੋਲ ਬਾਅਦ ਵਿੱਚ ਪਹੁੰਚਣਗੀਆਂ। ਤੇ ਜਿਹੜੇ ਪ੍ਰਿੰਟ ਵਗੈਰਾ ਆਪਾਂ ਡੇਲੀ ਹਨਾ ਵੀਡੀਓ ਵਿੱਚ ਪਾਉਣੇ ਹੈਗੇ, ਤਾਂ ਉਹ ਕਈ ਵਾਰੀ ਆਊਟ ਹੋ ਜਾਂਦੇ ਨੇਗੇ। ਫਿਰ ਕਾਫੀ ਭੈਣਾਂ ਦੇ ਸਾਨੂੰ ਮੈਸੇਜ ਆਉਂਦੇ ਨੇ ਵੀ ਇਹ ਵਾਲਾ ਪ੍ਰਿੰਟ ਸਾਨੂੰ ਸੇਮ ਚਾਹੀਦਾ। ਪ੍ਰਿੰਟ ਸੂਟਾਂ ਦੀ ਹੀ ਕਨਫਿਊਜ਼ਨ ਹੋ ਜਾਂਦੀ ਹੈ ਆਪਾਂ ਨੂੰ, ਹੋਰ ਤਾਂ ਕਿਸੇ ਦੀ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਵਰਕ ਵਾਲੇ ਤਾਂ ਆਪਾਂ ਪਲੇਨ ਆਪਾਂ ਕੋਈ ਵੀ ਲੈ ਸਕਦੇ ਹੈਗੇ, ਕਲਰ ਆਪਣੇ ਕੋਲ ਸਾਰੇ ਹੁੰਦੇ ਨੇਗੇ ਤੇ ਵਰਕ ਵਗੈਰਾ ਵੀ ਆਪਾਂ ਕਰਵਾ ਸਕਦੇ ਹਾਂ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਨਾਮ ਤੇ ਸਾਡੀ insta ID ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਅੱਜ ਆਪਾਂ ਵੀਡੀਓ ਬਣਾਉਣ ਦਾ ਮਕਸਦ ਆਪਣਾ ਥੋੜਾ ਜਿਹਾ ਅਲੱਗ ਹੈਗਾ। ਆਪਾਂ ਤੁਹਾਨੂੰ ਕੋਈ ਸੂਟ ਵਗੈਰਾ ਨਹੀਂ ਦਿਖਾਵਾਂਗੇ ਨਾ। ਕਾਫੀ ਹਨਾ ਸਾਨੂੰ ਮੈਸੇਜ ਵਗੈਰਾ ਆਉਂਦੇ ਨੇ ਵੀ ਤੁਸੀਂ ਕਿਸੇ ਮੈਸੇਜ ਦਾ ਰਿਪਲਾਈ ਨਹੀਂ ਕਰਦੇ ਹੈਗੇ ਹਨਾ, ਵੀ ਕੋਈ ਬਲੌਗ ਬਣਾ ਕੇ ਸਾਨੂੰ ਦੱਸੋ ਜਾਂ ਕਿੱਦਾਂ ਹਨਾ। ਵੀ ਕਾਫੀ ਭੈਣਾਂ ਦੇ ਮੈਂ ਸਭ ਤੋਂ ਪਹਿਲਾਂ ਮੈਸੇਜ ਆਉਂਦੇ ਹੁੰਦੇ ਨੇ ਕਿ ਵੀ ਤੁਹਾਡਾ ਐਡਰੈਸ ਕੀ ਹੈਗਾ, ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋਗੇ। ਤੇ ਜਿਹੜਾ ਵੀ ਜਦੋਂ ਕਿ ਸਾਡੇ ਜਿਹੜਾ ਚੈਨਲ ਦਾ ਨਾਮ ਹੈਗਾ Sandhu Boutique Kotduna, Kotduna ਜਿਹੜਾ ਸਾਡਾ ਪਿੰਡ ਦਾ ਨਾਮ ਹੈਗਾ, ਇਹ ਜਿਹੜਾ ਆਪਣਾ ਡਿਸਟ੍ਰਿਕਟ ਬਰਨਾਲਾ ਹੈਗਾ, ਸਾਡਾ ਬਰਨਾਲਾ ਡਿਸਟ੍ਰਿਕਟ ਆ ਤੇ kotduna ਪਿੰਡ ਹੈਗਾ। ਬਰਨਾਲਾ ਡਿਸਟ੍ਰਿਕਟ ਦੇ kotduna ਪਿੰਡ ਨੂੰ ਤੁਸੀਂ ਕਿਤੋਂ ਵੀ ਆਪਣਾ ਹਨਾ ਉਹਦੇ ਵਿੱਚ ਆਪਣਾ ਜਾ ਕੇ ਸਰਚ ਕਰ ਸਕਦੇ ਹੋਗੇ, ਮੈਪ ਵਗੈਰਾ 'ਚ ਭਰ ਕੇ ਕਿਤੋਂ ਵੀ ਆਪਣਾ ਹਨਾ ਤੁਸੀਂ ਮਤਲਬ ਸਰਚ ਕਰਕੇ ਆ ਸਕਦੇ ਹੋ ਸਾਡੇ ਕੋਲ। ਤੇ ਦੂਸਰੀ ਜਿਹੜਾ ਆਪਣਾ ਹੁੰਦਾ ਕਿ ਆਪਾਂ ਐਡਰੈਸ ਦੀ ਗੱਲ ਕਰਦੇ ਹਾਂ, ਦੂਸਰਾ ਇਹ ਹੈ ਕਿ ਵੀ ਤੁਹਾਡੀ ਸ਼ਾਪ ਆ ਗਈ ਜਾਂ ਕਿਵੇਂ ਹਨਾ। ਨਹੀਂ ਜੀ, ਸਾਡੀ ਕੋਈ ਸ਼ਾਪ ਵਗੈਰਾ ਨਹੀਂ ਹੈਗੀ, ਅਸੀਂ ਘਰ ਤੋਂ ਹੀ ਆਪਣਾ ਆਨਲਾਈਨ ਬਿਜ਼ਨਸ ਸਟਾਰਟ ਕੀਤਾ ਹੋਇਆ। ਆਨਲਾਈਨ ਹੀ ਸਾਡਾ ਬਿਜ਼ਨਸ ਆ, ਆਨਲਾਈਨ ਹੀ ਆਪਾਂ ਆਰਡਰ ਲੈਂਦੇ ਆਂਗੇ। ਹਾਂ ਠੀਕ ਆ, ਆਪਣੇ ਵੀ ਜਿਵੇਂ ਵੀ ਆਲੇ ਦੁਆਲੇ ਦੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਹਨਾ, ਜਾਂ ਨੇੜੇ ਤੇੜੇ ਦੇ ਸ਼ਹਿਰ ਜਿਵੇਂ ਭੀਖੀ, ਮਾਨਸਾ, ਇੱਧਰ ਸਾਡਾ ਏਰੀਆ ਹੀ ਆ ਜਾਂਦਾ ਇੱਧਰ ਹਨਾ, ਸੰਗਰੂਰ ਵਗੈਰਾ, ਸੰਗਰੂਰ ਵੀ ਸਾਨੂੰ ਸੇਮ ਹੈਗਾ ਤੇ ਬਰਨਾਲਾ ਵੀ ਸੇਮ ਆ, ਧਨੌਲਾ, ਇਹ ਸਾਰੇ ਸੇਮ ਨੇਗੇ। ਇੱਥੋਂ ਦੇ ਜਿਹੜੇ ਆਪਣੇ ਆਲੇ ਦੁਆਲੇ ਵਾਲੇ ਜਿੰਨੇ ਹੈਗੇ ਨੇ ਹਨਾ, ਜਿਹੜੇ ਆਪਣਾ ਵੀਡੀਓ ਵਗੈਰਾ ਦੇਖਦੇ ਨੇ, ਘਰ ਆ ਕੇ ਲੈ ਵੀ ਜਾਂਦੇ ਨੇ ਸੂਟ ਵਗੈਰਾ। ਤੇ ਬਾਕੀ ਜੇ ਆਪਣੇ ਕਾਫੀ ਦੂਰ ਵਾਲੇ ਆਪਣੇ ਜਿਹੜੇ ਹੁੰਦੇ ਨੇ ਕਸਟਮਰ, ਉਹਨਾਂ ਨੂੰ ਅਸੀਂ ਇਹੀ ਕਹਾਂਗੇ ਵੀ ਤੁਸੀਂ ਆਪਣਾ ਆਨਲਾਈਨ ਹੀ ਆਰਡਰ ਕਰ ਸਕਦੇ ਹੋ ਹਨਾ, ਕਿਉਂਕਿ ਸਾਡਾ ਇੱਕ ਇਹ ਹੈਗਾ ਵੀ ਜਿੰਨਾ ਤੁਸੀਂ ਆਪਣਾ ਜਿਹੇ ਜਿਹਾ ਵੀ ਚਾਹੋ ਤੁਸੀਂ ਆਨਲਾਈਨ ਆਪਣੀ ਕੋਈ ਫੋਟੋ ਵੀਡੀਓ ਭੇਜ ਕੇ ਆਪਣਾ ਉਹੋ ਜਿਹਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਸਾਡੀ ਕੋਈ ਸ਼ਾਪ ਵਗੈਰਾ ਨਹੀਂ ਹੈਗੀ, ਅਸੀਂ ਘਰ ਤੋਂ ਹੀ ਆਪਣਾ ਆਨਲਾਈਨ ਬਿਜ਼ਨਸ ਸਟਾਰਟ ਕੀਤਾ ਹੋਇਆ, ਅਸੀਂ ਘਰ ਤੋਂ ਹੀ ਆਪਣਾ ਜਿਹੜਾ ਕੰਮ ਹੈਗਾ ਕਰ ਰਹੇ ਹਾਂ। ਸਾਰੇ ਕਾਰੀਗਰ ਵਗੈਰਾ ਵਰਕਰ ਹਨਾ, ਆਪਣੇ ਸਾਰੇ ਸਟਿਚਿੰਗ ਵਾਲੇ, ਵਰਕ ਵਾਲੇ ਸਾਰੇ ਆਪਣੇ ਰੱਖੇ ਹੋਏ ਨੇਗੇ। ਸਾਰੇ ਆਪਾਂ ਕੰਮ ਆ ਜਿਹੜਾ ਆਪਣਾ ਘਰ ਤੋਂ ਹੀ ਕਰ ਰਹੇ ਹਾਂਗੇ। ਕੋਈ ਸਾਡੀ ਮਤਲਬ ਕਿਸੇ ਵੀ ਸ਼ਹਿਰ ਦੇ ਵਿੱਚ ਜਾਂ ਕਿਤੇ ਵੀ ਸਾਡੀ ਸ਼ਾਪ ਵਗੈਰਾ ਨਹੀਂ ਹੈਗੀ।
ਹਾਂਜੀ, ਇਹ ਦੋ ਗੱਲਾਂ ਆਪਾਂ ਕਲੀਅਰ ਕਰ ਚੁੱਕੇ ਹਾਂ। ਤੀਸਰਾ ਆਪਣਾ ਇਹ ਹੈਗਾ ਵੀ ਤੁਸੀਂ ਵੀ ਬਾਹਰ ਨੂੰ ਆਪਣੇ ਜਿਹੜੇ ਪਾਰਸਲ ਨੇਗੇ, ਤੁਸੀਂ ਉਹ ਵੀ ਡਿਲੀਵਰ ਕਰਦੇ ਹੋਗੇ। ਜਿਹੜੇ ਸਾਨੂੰ ਹੁਣ ਲਗਾਤਾਰ ਆਪਣੇ ਦੇਖ ਰਹੇ ਨੇਗੇ, ਆਪਣੇ ਵਿਊਅਰ ਨੇ, ਕਸਟਮਰ ਨੇ, ਜੋ ਵੀ ਨੇ, ਹਨਾ, 2 ਸਾਲ ਤੋਂ ਸਾਡਾ ਕੰਮ ਸਟਾਰਟ ਹੈਗਾ। ਹੁਣ ਸਤੰਬਰ ਦੇ ਵਿੱਚ ਸਾਨੂੰ 2 ਸਾਲ ਹੋ ਜਾਣਗੇ ਸਾਡਾ ਬੁਟੀਕ ਦਾ ਕੰਮ ਚੱਲਦੇ ਨੂੰ, ਤੇ 2 ਸਾਲ ਆਪਣਾ ਕੰਮ ਚੱਲਦੇ ਨੂੰ ਹੋ ਗਏ। ਤੇ 2 ਸਾਲਾਂ ਤੋਂ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਹੈਗਾ ਵੀ ਕਾਫੀ ਸਾਰੇ ਆਰਡਰ ਆਪਣੇ ਬਾਹਰ ਜਾਂਦੇ ਨੇਗੇ, ਹਨਾ। ਹਾਂਜੀ, ਤੁਸੀਂ ਆਪਣਾ, ਹਨਾ, ਅਮਰੀਕਾ, ਕੈਨੇਡਾ ਵਗੈਰਾ, ਇਹ ਨਹੀਂ ਹੈਗਾ ਵੀ ਤੁਸੀਂ ਇਕੱਲੇ ਸੂਟ ਹੀ ਪਾਰਸਲ ਕਰਾਉਣੇ ਨੇਗੇ। ਮੈਂ ਉਹੀ ਗੱਲ ਫੇਰ ਕਹੂੰਗੀ ਵੀ ਜਿਹੜੇ ਸਾਨੂੰ ਸ਼ੁਰੂ ਤੋਂ ਦੇਖ ਰਹੇ ਨੇ, ਉਹਨਾਂ ਨੂੰ ਪਤਾ ਹੈਗਾ ਵੀ ਅਸੀਂ ਕੀ ਕੀ ਸਮਾਨ, ਹਨਾ, ਡਿਲੀਵਰ ਕਰ ਦਿਆਂਗੇ। ਤੁਸੀਂ ਆਪਣਾ ਕੋਈ ਉਧਰ ਕੋਈ ਤੁਹਾਡੀ ਵਿਆਹ ਵਗੈਰਾ ਹੈਗਾ, ਹਨਾ, ਉਹਦੇ ਲਈ ਤੁਸੀਂ ਬ੍ਰਾਈਡਲ ਲਹਿੰਗੇ ਤੋਂ ਲੈ ਕੇ, ਹਨਾ, ਕੋਈ ਵੀ ਆਪਣਾ ਸ਼ੇਰਵਾਨੀ, ਜੋ ਵੀ ਸ਼ਗਨਾਂ ਦਾ ਸਮਾਨ ਹੁੰਦਾ ਸਾਰਾ, ਤੁਸੀਂ ਆਪਣਾ ਉਹ ਵੀ ਡਿਲੀਵਰ ਕਰਾ ਸਕਦੇ ਹੋਗੇ। ਹਾਂਜੀ, ਜਿਵੇਂ ਵੀ ਆਪਣੇ, ਹਨਾ, ਕੋਈ ਘਰ ਦੇ ਵਿੱਚ ਵਰਤਣ ਵਾਲਾ ਵੀ ਸਾਰਾ ਸਮਾਨ ਹੁੰਦਾ ਗਾ, ਹਨਾ, ਵੀ ਉਧਰੋਂ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ, ਜਾਂ ਤਾਂ ਮਹਿੰਗੀਆਂ ਜ਼ਿਆਦਾ ਮਿਲਦੀਆਂ ਨੇਗੀਆਂ, ਹਨਾ, ਜਾਂ ਵੀ ਆਪਾਂ, ਹਨਾ, ਵੀ ਆਪਾਂ ਨੂੰ ਵਧੀਆ ਨਹੀਂ ਲੱਗਦੀਆਂ, ਆਪਾਂ ਨੂੰ ਇੱਧਰ ਵਾਲੀਆਂ ਚੀਜ਼ਾਂ ਹੀ ਵਧੀਆ ਲੱਗਦੀਆਂ, ਜਿਵੇਂ ਕੋਈ ਬਰਤਨ ਵਗੈਰਾ ਹੋ ਗਏ ਜਾਂ ਬੈੱਡ ਸ਼ੀਟਸ ਵਗੈਰਾ ਹੋ ਗਈਆਂ, ਹਨਾ, ਇੱਥੋਂ ਤੱਕ ਕਿ ਕੰਬਲ, ਰਜ਼ਾਈਆਂ ਵਗੈਰਾ ਦੇ ਕਵਰ ਵਗੈਰਾ ਹੋ ਗਏ, ਹਨਾ, ਜੋ ਵੀ, ਹਨਾ, ਆਪਣਾ ਕੋਈ ਸਮਾਨ ਹੁੰਦਾ ਗਾ। ਸੂਟਾਂ ਤੋਂ ਇਲਾਵਾ ਤੁਸੀਂ ਹੋਰ ਵੀ ਆਪਣਾ ਜਿਹੜਾ ਸਮਾਨ ਹੈਗਾ ਤੁਸੀਂ ਮੰਗਵਾ ਸਕਦੇ ਹੋ। ਕੋਈ ਵਿਆਹ ਸ਼ਾਦੀ ਹੈ ਤੁਹਾਡਾ, ਉਹਦੇ ਲਈ ਕੋਈ ਸ਼ਗਨਾਂ ਦਾ ਸਮਾਨ ਹੈਗਾ, ਤੁਸੀਂ ਆਪਣਾ ਉਹ ਮੰਗਵਾ ਕੇ ਲੈ ਸਕਦੇ ਹੋਗੇ, ਹਨਾ। ਹਾਂਜੀ, ਕੁਆਲਿਟੀ ਦੀ ਤੁਸੀਂ ਬਿਲਕੁਲ ਟੈਨਸ਼ਨ ਨਹੀਂ ਲੈਣੀ ਹੈਗੀ। ਕੁਆਲਿਟੀ ਜੇਕਰ ਸਾਡੇ ਤੇ ਵਿਸ਼ਵਾਸ ਕਰਕੇ ਤੁਸੀਂ, ਹਨਾ, ਵੀ ਮੰਗਵਾਉਣੇ ਹੋਗੇ, ਆਪਣਾ ਕੋਈ ਵੀ ਸਮਾਨ ਮੰਗਵਾਉਣਾ, ਤੁਹਾਨੂੰ ਵਿਸ਼ਵਾਸ ਦਿਵਾ ਸਕਦੇ ਹਾਂ ਵੀ ਕੁਆਲਿਟੀ ਵਾਈਜ਼ ਤੁਸੀਂ ਆਪਣਾ, ਹਨਾ, ਬਿਲਕੁਲ ਬੇਫਿਕਰ ਹੋ ਕੇ ਕੁਆਲਿਟੀ ਤੁਹਾਨੂੰ ਪੂਰੀ ਵਧੀਆ ਮਿਲੂ। ਕੋਈ ਵੀ ਤੁਸੀਂ ਸਮਾਨ ਮੰਗਾਓਗੇ, ਜਿਹੋ ਜਿਹਾ ਤੁਸੀਂ ਕਹੋਗੇ ਆਪਾਂ ਉਹੋ ਜਿਹਾ ਤੁਹਾਨੂੰ ਭੇਜਾਂਗੇ। ਤੇ ਸਾਰੀ ਆਪਣੀ ਜਿਹੜੀ ਡਿਲੀਵਰੀ ਹੈਗੀ ਆਪਾਂ, ਹਨਾ, ਵਰਲਡ ਵਾਈਡ ਸ਼ਿਪਿੰਗ ਆਪਣੀ ਹੈਗੀ ਹੈਗੀ। ਤੁਸੀਂ ਕੋਈ ਵੀ ਆਪਣਾ ਸੂਟ ਵਗੈਰਾ ਜਿੱਦਾਂ ਦਾ ਵੀ ਤੁਸੀਂ ਚਾਹੋ, ਬ੍ਰਾਈਡਲ ਲਹਿੰਗੇ ਵਗੈਰਾ, ਹਨਾ, ਸ਼ਰਾਰੇ ਗਰਾਰੇ, ਜਿਵੇਂ ਵੀ ਤੁਸੀਂ ਚਾਹੋ, ਸਟਿਚਿੰਗ ਜਿਵੇਂ ਦਾ ਵੀ ਤੁਸੀਂ ਚਾਹੋ, ਆਪਣਾ ਸਾਰਾ ਸਮਾਨ ਤੁਸੀਂ ਮੰਗਵਾ ਸਕਦੇ ਹੋ। ਅੱਜ ਵੀ ਆਪਣਾ ਪਾਰਸਲ ਕਾਫੀ ਵੱਡਾ, ਹਨਾ, ਇੰਗਲੈਂਡ ਜਾਣਾਗਾ। ਆਪਾਂ ਤੁਹਾਨੂੰ ਉਹ ਵੀ ਸਾਰਾ ਦਿਖਾਵਾਂਗੇ ਕੀ ਕੀ ਪਾਰਸਲ ਦੇ ਵਿੱਚ ਜਾ ਰਿਹਾ। ਇਸ ਤੋਂ ਇਲਾਵਾ ਆਪਣੇ ਕੱਲ੍ਹ ਪਰਸੋਂ ਤੱਕ ਫੇਰ ਪਾਰਸਲ ਕਾਫੀ ਜਾਣੇ ਨੇ। ਉਧਰ ਆਪਣਾ ਵਿਆਹ ਦਾ ਸਾਰਾ ਸਮਾਨ ਜਾਣਾਗਾ ਤੇ ਸ਼ਗਨ ਦਾ ਸਮਾਨ ਜਾਣਾਗਾ, ਹਨਾ। ਵਿਆਹਾਂ ਸ਼ਗਨਾਂ ਦੇ ਸਮਾਨ, ਜਿਵੇਂ ਅੱਜ ਕੱਲ੍ਹ ਹੁਣ ਅੱਗੇ ਹੁਣ ਬਾਹਰ ਸਟਾਰਟ ਹੋ ਗਏ, ਹਨਾ, ਵਿਆਹਾਂ ਦੇ ਸੀਜ਼ਨ ਵਗੈਰਾ, ਹਨਾ, ਸਾਰੇ, ਤਾਂ ਕਾਫੀ ਸਾਰੇ ਕਸਟਮਰ ਜੋ ਆਪਣੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇਗੇ, ਵਿਸ਼ਵਾਸ ਬਣਿਆ ਹੋਇਆ ਹੈਗਾ, ਤਾਂ ਆਪਣੇ ਤੋਂ ਕਾਫੀ ਸਾਰਾ ਸਮਾਨ ਮੰਗਵਾਉਂਦੇ ਨੇ। ਆਪਾਂ ਬਹੁਤ ਕੁਝ ਡਿਲੀਵਰ ਕਰਨਾਗਾ ਤੇ ਆਪਾਂ ਤੁਹਾਨੂੰ ਨਾਲ ਨਾਲ ਸਾਰਾ ਕੁਝ ਦਿਖਾਵਾਂਗੇ। ਜੇ ਆਪਣੀ ਨਾ ਹੋ ਸਕਿਆ ਵੀ ਆਪਾਂ ਵੀਡੀਓ YouTube ਤੇ ਅਪਲੋਡ ਨਾ ਕਰ ਸਕੇ, ਤਾਂ ਇੰਸਟਾ ਤੇ ਰੀਲਾਂ ਵਗੈਰਾ ਤੁਹਾਨੂੰ ਜ਼ਰੂਰ ਮਿਲ ਜਾਣਗੀਆਂ। ਤੁਸੀਂ ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ। sandhuboutique kotduna ਨਾਮ ਤੋਂ ਸਾਡੀ ਇੰਸਟਾ ਆਈਡੀ ਹੈਗੀ। ਹਾਂਜੀ, ਇਸ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਇਆ ਹੋਇਆ ਸਾਡਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋਗੇ। ਆਪਾਂ ਤੁਹਾਨੂੰ ਦਿਖਾਉਣੇ ਆਪਣੇ ਅੱਜ ਵਾਲੇ ਜੋ ਆਪਣਾ ਵੀ ਅੱਜ ਪਾਰਸਲ ਜਾ ਰਿਹਾ ਹੈਗਾ, ਤੇ ਤੁਸੀਂ ਦੇਖ ਸਕਦੇ ਹੋਗੇ ਵੀ ਆਪਣਾ ਕੀ ਕੀ ਸਮਾਨ ਜਾ ਰਿਹਾ, ਹਨਾ, ਕਿੱਦਾਂ ਦੇ ਸੂਟ ਜਾ ਰਹੇ ਨੇ। ਕਾਫੀ ਸਾਰੇ ਸੂਟ ਨੇਗੇ ਆਪਣੇ ਜੋ ਆਪਾਂ ਅੱਜ ਵਾਲੇ ਪਾਰਸਲ ਦੇ, ਇੱਕ ਪਾਰਸਲ ਦੇ ਵਿੱਚ ਜਾਣਗੇ ਆਪਣੇ। ਆਪਾਂ ਦਿਖਾਉਣੇ ਹੈਗੇ ਤੁਹਾਨੂੰ।
ਹਾਂਜੀ, ਦੇਖੋ ਇਹ ਸਾਰੇ ਸੂਟ ਆਪਣੇ ਨੇ ਜਿਹੜੇ ਹਨਾ, ਇਹ ਸਾਰੇ ਆਪਣਾ ਇੱਕ ਪਾਰਸਲ ਦੇ ਵਿੱਚ ਜਾ ਰਹੇ ਨੇਗੇ ਸਾਰੇ ਬਾਹਰ। ਦੇਖੋ ਉਹਨਾਂ ਦੇ ਬੱਚਿਆਂ ਦੇ ਵੀ ਕੱਪੜੇ ਨੇਗੇ ਇਦਾਂ, ਛੋਟੇ ਬੱਚਿਆਂ ਦੇ ਵੀ ਤੁਸੀਂ ਆਪਣੇ ਹਨਾ ਬੈੱਡ ਸ਼ੀਟਸ ਵਗੈਰਾ ਨੇਗੇ, ਇੱਧਰ ਆਪਣੇ ਬਰਤਨ ਵਗੈਰਾ ਆ ਗਏ ਸਾਰੇ। ਤੁਸੀਂ ਇਦਾਂ ਦਾ ਸਮਾਨ ਵੀ ਆਪਣਾ ਮੰਗਵਾ ਸਕਦੇ ਹੋ ਸਾਰੇ। ਦੇਖੋ ਹੈਵੀ ਤੋਂ ਹੈਵੀ ਹੈਂਡ ਵਰਕ ਦੇ ਵਿੱਚ ਸੂਟ ਵੀ ਨੇ, ਡੇਲੀ ਵੀਅਰ ਵਾਲੇ ਸੂਟ ਵੀ ਨੇਗੇ। ਸਾਰਾ ਆਪਣਾ ਪਾਰਸਲ ਇਹ ਅੱਜ ਜਾ ਰਿਹਾ ਹੈਗਾ। ਤੇ ਆਹ ਦੇਖੋ ਇੱਧਰ ਆਪਾਂ ਇੱਕ ਐਦਾਂ ਹਨਾ, ਤੁਸੀਂ ਦੇਖੋ ਇਹ ਆਪਣਾ ਰਜ਼ਾਈ ਦਾ ਆਪਣਾ ਆ ਗਿਆ, ਇਹ ਕਵਰ ਆ ਗਿਆ, ਰਜ਼ਾਈ ਦਾ ਕਵਰ ਆ ਗਿਆ। ਇਦਾਂ ਦੀਆਂ ਚੀਜ਼ਾਂ ਵੀ ਆਪਾਂ ਬਹੁਤ ਇਹ ਪਾਰਸਲ ਦੇ ਵਿੱਚ ਹੀ ਜਾਣਗੀਆਂ ਇਹ ਸਾਰੀਆਂ। ਕਾਫੀ ਆਪਾਂ ਤੁਹਾਨੂੰ ਦਿਖਾਈਆਂ ਵੀ ਨਹੀਂ ਹੈਗਾ, ਮੇਨ ਮੇਨ ਚੀਜ਼ਾਂ ਦਿਖਾਤੀਆਂ। ਇਦਾਂ ਦੇ ਵੀ ਦੇਖੋ ਤੁਸੀਂ, ਆਪਾਂ ਕੁਆਲਿਟੀ ਵਾਈਜ਼ ਤੁਹਾਨੂੰ ਪੂਰੇ ਵਧੀਆ ਸਮਾਨ ਭੇਜਾਂਗੇ ਸਾਰਾ। ਤੇ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਇਦਾਂ ਦਾ ਹਨਾ, ਜੋ ਵੀ ਤੁਹਾਨੂੰ ਆਪਣਾ ਤੁਸੀਂ ਨਾ ਆਪਣਾ ਸਮਾਨ ਲੈਣਾ ਚਾਹੁੰਦੇ ਹੋਗੇ, ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣਾ ਮੰਗਵਾ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਆਪਾਂ ਸਮਾਨ ਭੇਜ ਦਿਆਂਗੇ। ਦੇਖੋ ਇਧਰ ਅਮਾਨਤ ਰੋਟੀਆਂ ਲਾਹ ਰਹੀ ਹੈਗੀ ਪਰਾਤ ਦੇ ਵਿੱਚ, ਪਰਾਤ ਦੇ ਵਿੱਚ ਰੋਟੀਆਂ ਬਣਾ ਰਹੀ ਹੈ ਅਮਾਨਤ। ਹਾਂਜੀ, ਦੇਖੋ ਕਾਫੀ ਸਾਰੇ ਪਾਰਸਲ ਆਪਣੇ ਹਨਾ ਆਪਾਂ ਡੇਲੀ ਕੱਢਦੇ ਆਂਗੇ। ਇਹ ਨਹੀਂ ਹੈਗਾ ਵੀ ਆਪਾਂ ਇਕੱਲੇ ਇੱਧਰ ਵਾਲੇ ਕਸਟਮਰ ਹੁਣ ਆਪਣੇ ਕਿਤੇ ਇੰਡੀਆ ਵਾਲੇ ਨਾਰਾਜ਼ ਹੋ ਜਾਣ ਵੀ ਸਾਡਾ ਨਾਂ ਨਹੀਂ ਲੈਤਾ ਹੈਗਾ। ਨਹੀਂ ਜੀ, ਆਪਣੇ ਪੰਜਾਬ ਦੇ ਵਿੱਚ ਆਪਣੀ ਸ਼ਿਪਿੰਗ ਫ੍ਰੀ ਹੈਗੀ। ਪੰਜਾਬ ਦੇ ਵਾਲੇ ਪਾਰਸਲ ਵੀ ਆਪਣੇ ਹਨਾ ਕਾਫੀ ਸਾਰੇ ਆਉਂਦੇ ਨੇਗੇ ਆਪਣੇ ਕੋਲ। ਇਸ ਤੋਂ ਇਲਾਵਾ ਤੁਸੀਂ ਇੰਡੀਆ ਦੇ ਕਿਸੇ ਵੀ ਸਟੇਟ ਦੇ ਵਿੱਚੋਂਗੇ ਤਾਂ ਆਪਣੇ ਜਿਹੜੇ ਸੂਟ ਵਗੈਰਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮਟੀਰੀਅਲ ਮਿਲੂਗਾ, ਹਰ ਇੱਕ ਤਰ੍ਹਾਂ ਦਾ ਵਰਕ ਮਿਲੂ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਮਿਲੂਗੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣਾ ਕੋਈ ਵੀ ਆਰਡਰ ਕਰਨਾ ਚਾਹੋ ਤਾਂ ਬੇਝਿਜਕ ਹੋ ਕੇ ਆਪਣਾ ਆਰਡਰ ਕਰ ਸਕਦੇ ਹੋਗੇ। ਕੁਆਲਿਟੀ ਵਾਈਜ਼ ਤੁਹਾਨੂੰ ਪੂਰਾ ਵਧੀਆ ਆਪਣੀ ਕੁਆਲਿਟੀ ਮਿਲੂਗੀ ਤੇ ਵਰਕ ਵਗੈਰਾ ਦੀ ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਮਿਲੂ। ਕਿਸੇ ਵੀ ਤਰ੍ਹਾਂ ਦਾ ਆਪਣੇ ਫੈਬਰਿਕ ਵਗੈਰਾ 'ਚ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ। ਹਾਂਜੀ, ਅੱਜ ਦੀ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੀਂ ਕਲੈਕਸ਼ਨ ਨਾਲ, ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।